ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਬੁਢਾਪੇ 'ਚ ਇਕੱਲਤਾ ਦਾ ਸੰਤਾਪ ਹੰਢਾਉਣਾ ਕਿੰਨਾ ਔਖਾ ਹੈ ਅਤੇ ਦਰਦਨਾਕ ਹੈ, ਇਸ ਦਾ ਅਹਿਸਾਸ ਇਸ ਕਹਾਣੀ ਦੀ ਮੁੱਖ ਪਾਤਰ ਸੋਮਾ ਭੂਆ ਨੂੰ ਹੈ, ਜੋ ਸਦਾ ਕਿਸੇ ਵੀ ਤਰ੍ਹਾਂ ਇਸ ਤੋਂ ਛੁਟਕਾਰਾ ਪਾਉਣ ਦੇ ਆਹਰ 'ਚ ਰਹਿੰਦੀ ਹੈ। ਉਂਝ ਹਰ ਸਾਲ ਇੱਕ ਮਹੀਨੇ ਲਈ ਉਹਦਾ ਪਤੀ ਕੋਲ ਰਹਿੰਦਾ ਹੈ, ਪਰ ਉਹਨੇ ਕਦੇ ਪਤੀ ਦੀ ਉਡੀਕ ਨਹੀਂ ਕੀਤੀ, ਰਾਹ ਵਿੱਚ ਅੱਖਾਂ ਨਹੀਂ ਵਿਛਾਈਆਂ। ਸੋਮਾ ਭੂਆ ਬੁੱਢੀ ਹੈ, ਸੋਮਾ ਭੂਆ ਛੱਡੀ ਹੋਈ ਹੈ, ਸੋਮਾ ਭੂਆ ਇਕੱਲੀ ਹੈ। ਸੋਮਾ ਭੂਆ ਦਾ ਜਵਾਨ ਪੁੱਤਰ ਵੀ ਜਾਂਦਾ ਰਿਹਾ, ਉਹਨਾਂ ਦੀ ਆਪਣੀ ਜਵਾਨੀ ਜਾਂਦੀ ਰਹੀ। ਪਤੀ ਨੂੰ ਪੁੱਤਰ ਵਿਛੋੜੇ ਦਾ ਅਜਿਹਾ ਸਦਮਾ ਲੱਗਿਆ ਕਿ ਉਹ ਪਤਨੀ ਘਰ-ਬਾਰ ਛੱਡ ਤੀਰਥਵਾਸੀ ਹੋ ਗਿਆ। ਪਰਿਵਾਰ ਵਿੱਚ ਕੋਈ ਅਜਿਹਾ ਮੈਂਬਰ ਹੈ ਹੀ ਨਹੀਂ ਸੀ ਜਿਹੜਾ ਉਹਦੇ ਇਕੱਲੇਪਨ ਨੂੰ ਦੂਰ ਕਰਦਾ। ਪਿਛਲੇ 20 ਵਰ੍ਹਿਆਂ ਤੋਂ ਉਹਦੇ ਅਕੇਵੇਂ ਭਰੇ ਜੀਵਨ ਵਿੱਚ ਕੋਈ ਬਦਲਾਅ ਨਹੀਂ ਆਇਆ। ਉਂਝ ਹਰ ਸਾਲ ਇੱਕ ਮਹੀਨੇ ਲਈ ਉਹਦਾ ਪਤੀ ਕੋਲ ਰਹਿੰਦਾ ਸੀ, ਪਰ ਉਹਨੇ ਕਦੇ ਪਤੀ ਦੀ ਉਡੀਕ ਨਹੀਂ ਸੀ ਕੀਤੀ, ਰਾਹ ਵਿੱਚ ਅੱਖਾਂ ਨਹੀਂ ਵਿਛਾਈਆਂ। ਜਦੋਂ ਤੱਕ ਪਤੀ ਰਹਿੰਦੇ ਉਹਦਾ ਮਨ ਹੋਰ ਵੀ ਮੁਰਝਾਇਆ ਰਹਿੰਦਾ, ਕਿਉਂਕਿ ਪਤੀ ਦਾ ਸਨੇਹਹੀਣ ਵਿਵਹਾਰ ਉਹਦੀ ਜ਼ਿੰਦਗੀ ਦੀ ਵਹਿੰਦੀ ਆਜ਼ਾਦ ਧਾਰਾ ਵਿੱਚ ਵਿਘਨ ਪਾ ਦਿੰਦਾ। ਉਸ ਸਮੇਂ ਉਹਦਾ ਘੁੰਮਣਾ ਫਿਰਨਾ, ਮਿਲਣਾ ਜੁਲਣਾ ਬੰਦ ਹੋ ਜਾਂਦਾ ਅਤੇ ਸਾਧੂ ਮਹਾਰਾਜਾ ਤੋਂ ਤਾਂ ਇਹ ਵੀ ਨਹੀਂ ਹੁੰਦਾ ਕਿ ਦੋ ਮਿੱਠੇ ਬੋਲ ਬੋਲ ਕੇ ਸੋਮਾ ਭੂਆ ਨੂੰ ਕੋਈ ਸਹਾਰਾ ਹੀ ਦੇ ਦਿੰਦੇ, ਜਿਹਦਾ ਆਸਰਾ ਲੈ ਕੇ ਉਹ ਵਿਛੋੜੇ ਦੇ 11 ਮਹੀਨੇ ਕੱਢ ਲਵੇ। ਇਸ ਸਥਿਤੀ ਵਿੱਚ ਭੂਆ ਨੂੰ ਆਪਣੀ ਜ਼ਿੰਦਗੀ ਆਂਢ-ਗੁਆਂਢ ਦੇ ਭਰੋਸੇ ਹੀ ਕੱਢਣੀ ਪੈਂਦੀ ਸੀ। ਕਿਸੇ ਦਾ ਮੁੰਡਨ ਹੋਵੇ, ਛਟੀ ਹੋਵੇ, ਜਨੇਊ ਹੋਵੇ, ਵਿਆਹ ਹੋਵੇ ਜਾਂ ਗਮੀ, ਭੂਆ ਪਹੁੰਚ ਜਾਂਦੀ ਅਤੇ ਫਿਰ ਜਾਨ ਲਾ ਕੇ ਕੰਮ ਕਰਦੀ। ਮੰਨ ਲਓ ਜਿਵੇਂ ਕਿਸੇ ਦੂਜੇ ਦੇ ਨਹੀਂ, ਆਪਣੇ ਘਰ ਵਿੱਚ ਕੰਮ ਕਰ ਰਹੀ ਹੋਵੇ। ਅੱਜ ਕੱਲ੍ਹ ਸੋਮਾ ਭੂਆ ਦੇ ਪਤੀ ਆਏ ਹੋਏ ਨੇ ਅਤੇ ਹੁਣੇ-ਹੁਣੇ ਕੁਝ ਕਿਹਾ ਸੁਣਿਆ ਹੋ ਕੇ ਹਟਿਆ ਹੈ। ਭੂਆ ਵਿਹੜੇ ਵਿੱਚ ਬੈਠੀ ਧੁੱਪ ਸੇਕ ਰਹੀ ਹੈ, ਕੋਲ ਰੱਖੀ ਕੌਲੀ 'ਚੋਂ ਤੇਲ ਲੈ ਕੇ ਹੱਥਾਂ ਵਿੱਚ ਮਲ ਰਹੀ ਹੈ, ਬੁੜਬੁੜ ਕਰ ਰਹੀ ਹੈ। ਇਸ ਇੱਕ ਮਹੀਨੇ ਵਿੱਚ ਬਾਕੀ ਅੰਗਾਂ ਦੇ ਸੁਸਤ ਪੈ ਜਾਣ ਕਰਕੇ ਉਹਦੀ ਜੀਭ ਹੀ ਸਭ ਤੋਂ ਵੱਧ ਕਾਰਜਸ਼ੀਲ ਹੋ ਜਾਂਦੀ ਹੈ। ਤਦੇ ਹੱਥ ਵਿੱਚ ਇੱਕ ਫਟੀ ਸਾੜੀ ਅਤੇ ਪਾਪੜ ਲੈ ਕੇ ਉੱਪਰੋਂ ਰਾਧਾ ਆ ਗਈ। ਕੀ ਹੋਇਆ ਭੂਆ, ਕਾਹਤੋਂ ਬੁੜਬੁੜ ਕਰੀ ਜਾਂਦੀ ਐ? ਫੇਰ ਸਾਧੂ ਮਹਾਰਾਜ ਨੇ ਕੁਝ ਕਹਿ ਦਿੱਤਾ ਕਿ ਮੈਂ ਕਿਤੇ ਚਲੀ ਜਾਵਾਂ, ਉਹੀ ਇਹਨਾਂ ਨੂੰ ਨਹੀਂ ਸੁਹਾਉਂਦਾ। ਕੱਲ੍ਹ ਚੌਂਕੇ ਵਾਲੇ ਕਿਸ਼ੋਰੀ ਲਾਲ ਦੇ ਮੁੰਡੇ ਦਾ ਮੁੰਡਨ ਸੀ, ਸਾਰੀ ਬਰਾਦਰੀ ਨੂੰ ਸੱਦਾ ਸੀ। ਮੈਂ ਤਾਂ ਜਾਣਦੀ ਸੀ ਕਿ ਇਹ ਪੈਸੇ ਦਾ ਹੰਕਾਰ ਹੈ ਜਿਹੜਾ ਮੁੰਡਨ ਉੱਤੇ ਵੀ ਸਾਰੀ ਬਰਾਦਰੀ ਨੂੰ ਸੱਦਾ ਦਿੱਤਾ ਹੈ।
ਕੰਮ ਉਹਨਾਂ ਨਵੀਆਂ ਨਵੇਲੀਆਂ ਲਾੜੀਆਂ ਤੋਂ ਸੰਭਣਾ ਨਹੀਂ, ਤਾਂ ਛੇਤੀ ਹੀ ਚਲੀ ਗਈ। ਹੋਇਆ ਵੀ ਉਹੀ। ਖਿਸਕ ਕੇ ਭੂਆ ਨੇ ਰਾਧਾ ਦੇ ਹੱਥੋਂ ਪਾਪੜ ਲੈ ਕੇ ਸੁਕਾਉਣੇ ਸ਼ੁਰੂ ਕਰ ਦਿੱਤੇ। ਇੱਕ ਕੰਮ ਢੰਗ ਨਾਲ ਨਹੀਂ ਹੋ ਰਿਹਾ ਸੀ। ਹੁਣ ਘਰ ਵਿੱਚ ਕੋਈ ਵੱਡਾ ਬਜ਼ੁਰਗ ਹੋਵੇ ਤਾਂ ਦੱਸੇ, ਕਿਤੇ ਕੀਤਾ ਹੋਵੇ ਤਾਂ ਜਾਣਨ। ਗੀਤਾਂ ਵਾਲੀਆਂ ਤੀਵੀਆਂ ਮੁੰਡਣ ਤੇ ਬੰਨਾ ਬੰਨੀ ਗਾ ਰਹੀਆਂ ਸਨ। ਮੇਰਾ ਹੱਸਦੇ-ਹੱਸਦੇ ਢਿੱਡ ਦੁਖਣ ਲੱਗ ਗਿਆ। ਉਹਦੀ ਇਸ ਯਾਦ ਨਾਲ ਹੀ ਕੁਝ ਦੇਰ ਪਹਿਲਾਂ ਦਾ ਦੁੱਖ ਅਤੇ ਗਿਲਾ ਧੋਤਾ ਗਿਆ। ਆਪਣੇ ਸਹਿਜ ਸੁਭਾਇਕ ਰੂਪ ਵਿੱਚ ਉਹ ਕਹਿਣ ਲੱਗੀ, ਭੱਠੀ 'ਤੇ ਦੇਖੋ ਤਾਂ ਅਜਬ ਤਮਾਸ਼ਾ, ਸਮੋਸੇ ਕੱਚੇ ਹੀ ਲਾਹ ਦਿੱਤੇ ਅਤੇ ਇੰਨੇ ਬਣਾ ਦਿੱਤੇ ਕਿ ਚਾਹੇ ਦੋ ਵਾਰ ਖਵਾ ਦੇਵੋ ਅਤੇ ਗੁਲਾਬ ਜਾਮਣਾਂ ਇੰਨੇ ਘੱਟ ਕਿ ਇੱਕ ਪੰਗਤ ਵਿੱਚ ਵੀ ਪੂਰੇ ਨਾ ਪੈਣ। ਉਸੇ ਸਮੇਂ ਖੋਆ ਮੰਗਵਾ ਕੇ ਨਵੇਂ ਗੁਲਾਬ ਜਾਮਣ ਬਣਵਾਏ। ਦੋਵੇਂ ਬਹੂਆਂ ਤੇ ਕਿਸ਼ੋਰੀ ਲਾਲ ਤਾਂ ਵਿਚਾਰੇ ਇੰਨਾ ਅਹਿਸਾਨ ਮੰਨ ਰਹੇ ਸਨ ਕਿ ਕੀ ਦੱਸਾਂ। ਕਹਿਣ ਲੱਗੇ, ਅੰਮਾ ਤੂੰ ਨਾ ਹੁੰਦੀ ਇੱਜ਼ਤ ਮਿੱਟੀ 'ਚ ਮਿਲ ਜਾਂਦੀ। ਅੰਮਾ ਤੂੰ ਬਚਾ ਲਿਆ। ਮੈਂ ਤਾਂ ਕਹਿ ਦਿੱਤਾ ਬਈ ਆਪਣੇ ਕੰਮ ਨਹੀਂ ਆਉਣੇ ਤਾਂ ਹੋਰ ਕੋਈ ਬਾਹਰੋਂ ਆਊਗਾ। ਇਹ ਤਾਂ ਅੱਜ ਕੱਲ੍ਹ ਇਹਨਾਂ ਦਾ ਰੋਟੀ ਪਾਣੀ ਦਾ ਰਹਿੰਦਾ ਹੈ, ਨਹੀਂ ਤਾਂ ਮੈਂ ਸਵੇਰੇ ਹੀ ਚਲੀ ਜਾਂਦੀ। ਹਾਂ, ਸਾਧੂ ਮਹਾਰਾਜ ਕਿਉਂ ਵਿਗੜ ਗਏ? ਉਹਨਾਂ ਨੂੰ ਤੇਰਾ ਆਉਣਾ ਜਾਣਾ ਚੰਗਾ ਨਹੀਂ ਲੱਗਦਾ ਭੂਆ? ਉਂਝ ਤਾਂ ਮੈਂ ਕਿਤੇ ਆਵਾਂ ਜਾਵਾਂ ਉਹੀ ਇਹਨਾਂ ਨੂੰ ਨਹੀਂ ਸੁਹਾਉਂਦਾ। ਕੱਲ੍ਹ ਕਿਸ਼ੋਰੀ ਲਾਲ ਦਿਓ ਬੁਲਾਵਾ ਨਹੀਂ ਆਇਆ। ਬਈ ਮੈਂ ਤਾਂ ਕਿਹਾ ਕਿ ਘਰ ਵਾਲਿਆਂ ਨੂੰ ਕਾਹਦਾ ਬੁਲਾਵਾ? ਉਹ ਲੋਕ ਤਾਂ ਮੈਨੂੰ ਆਪਣੀ ਮਾਂ ਤੋਂ ਘੱਟ ਨਹੀਂ ਸਮਝਦੇ, ਨਹੀਂ ਤਾਂ ਕੌਣ ਭਲਾ ਭੱਠੀ ਅਤੇ ਭੰਡਾਰ ਘਰ ਸੰਭਾਲ ਦੇਵੇ। ਪਰ ਉਹਨਾਂ ਨੂੰ ਹੁਣ ਕੌਣ ਸਮਝਾਵੇ? ਕਹਿਣ ਲੱਗੇ, ਤੂੰ ਜ਼ਬਰਦਸਤੀ ਦੂਜਿਆਂ ਦੇ ਘਰਾਂ ਵਿੱਚ ਟੰਗ ਅੜਾਉਂਦੀ ਫਿਰਦੀ ਏਂ। ਇੱਕਦਮ ਉਹਨਾਂ ਉਹ ਗੁੱਸੇ ਭਰੇ ਬੋਲ ਅਤੇ ਭੈੜੇ ਸ਼ਬਦਾਂ ਦਾ ਚੇਤਾ ਆ ਗਿਆ, ਜਿਹਦੀ ਵਾਛੜ ਕੁਝ ਦੇਰ ਪਹਿਲਾਂ ਉਸ ਤੋਂ ਹੋ ਕੇ ਹਟੀ ਸੀ। ਯਾਦ ਆਉਂਦੇ ਹੀ ਫੇਰ ਉਹਦੇ ਹੰਝੂ ਵਹਿ ਗਏ। ਭੂਆ ਰੋਂਦੀ ਕਿਉਂ ਏਂ? ਕਹਿਣਾ ਸੁਣਨਾ ਤਾਂ ਚੱਲਦਾ ਹੀ ਰਹਿੰਦਾ। ਸਾਧੂ ਮਹਾਰਾਜ ਇੱਕ ਮਹੀਨੇ ਲਈ ਆ ਕੇ ਤਾਂ ਰਹਿੰਦੇ ਨੇ। ਸੁਣ ਲਿਆ ਕਰ, ਹੋਰ ਕੀ ਐ। ਸੁਣਨ ਨੂੰ ਤਾਂ ਸੁਣਦੀ ਹੀ ਹਾਂ, ਪਰ ਦਿਲ ਤਾਂ ਦੁਖਦਾ ਹੀ ਹੈ ਕਿ ਇੱਕ ਮਹੀਨਾ ਆਉਂਦੇ ਨੇ ਤਾਂ ਦੋ ਮਿੱਠੇ ਬੋਲ ਨਹੀਂ ਬੋਲ ਸਕਦੇ। ਮੇਰਾ ਆਉਣਾ ਜਾਣਾ ਇਹਨਾਂ ਨੂੰ ਨਹੀਂ ਸੁਹਾਉਂਦਾ ਤਾਂ ਤੂੰ ਹੀ ਦੱਸ ਰਾਧਾ, ਇਹ ਸਾਲ ਦੇ 11 ਮਹੀਨੇ ਹਰਿਦੁਆਰ ਰਹਿੰਦੇ ਨੇ। ਇਹਨਾਂ ਨੂੰ ਤਾਂ ਰਿਸ਼ਤੇ ਨਾਤਿਆਂ ਵਾਲਿਆਂ ਨਾਲ ਕੋਈ ਲੈਣ ਦੇਣ ਨਹੀਂ, ਪਰ ਮੈਨੂੰ ਤਾਂ ਸਭ ਨਾਲ ਨਿਭਾਉਣਾ ਪੈਂਦਾ ਹੈ। ਮੈਂ ਵੀ ਸਭ ਨਾਲ ਤੋੜ ਤਾੜ ਕੇ ਬੈਠ ਜਾਵਾਂ ਤਾਂ ਕਿੱਦਾਂ ਚੱਲੂ? ਮੈਂ ਤਾਂ ਇਹਨਾਂ ਨੂੰ ਕਿਹਾ ਹੈ ਕਿ ਜਦ ਪੱਲਾ ਫੜਿਆ ਹੈ ਤਾਂ ਅੰਤ ਸਮੇਂ ਤੱਕ ਵੀ ਨਾਲ ਹੀ ਰੱਖੋ। ਉਹ ਤਾਂ ਇਹਨਾਂ ਤੋਂ ਹੁੰਦਾ ਨਹੀਂ। ਸਾਰਾ ਕਰਮ ਧਰਮ ਇਹ ਹੀ ਲੁੱਟਣਗੇ, ਸਾਰਾ ਪੁੰਨ ਇਹੀ ਕਮਾਉਣਗੇ ਅਤੇ ਮੈਂ ਇਕੱਲੀ ਪਈ ਪਈ ਇਹਨਾਂ ਦੇ ਨਾਲ ਨਾਂ ਨੂੰ ਰੋਇਆ ਕਰਾਂ।
ਫੇਰ ਕਿਤੇ ਆਵਾਂ ਜਾਵਾਂ, ਉਹ ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਅਤੇ ਭੂਆ ਫੁੱਟ-ਫੁੱਟ ਕੇ ਰੋ ਪਈ। ਰਾਧਾ ਨੇ ਭਰੋਸਾ ਦਿੰਦੇ ਹੋਏ ਕਿਹਾ, ਰੋ ਨਾ ਭੂਆ, ਉਹ ਤਾਂ ਇਸ ਲਈ ਹਰਖ ਗਏ ਕਿ ਤੂੰ ਬਿਨਾਂ ਬੁਲਾਏ ਚਲੀ ਗਈ। ਵਿਚਾਰੇ ਇੰਨੇ ਰੌਲੇ-ਗੌਲੇ 'ਚ ਬੁਲਾਉਣਾ ਭੁੱਲ ਗਏ ਤਾਂ ਮੈਂ ਵੀ ਆਕੜ ਕੇ ਬੈਠ ਜਾਂਦੀ। ਫੇਰ ਘਰ ਵਾਲਿਆਂ ਨੂੰ ਕਿਹਾ ਬੁਲਾਉਣਾ। ਮੈਂ ਤਾਂ ਅਪਣੱਤ ਦੀ ਗੱਲ ਜਾਣਦੀ ਹਾਂ। ਕੋਈ ਪਿਆਰ ਨਾ ਰੱਖੇ ਤਾਂ 10 ਬੁਲਾਵਿਆਂ 'ਤੇ ਵੀ ਨਾ ਜਾਵਾਂ। ਪਿਆਰ ਰੱਖੇ ਤਾਂ ਬਿਨ ਬੁਲਾਏ 'ਤੇ ਵੀ ਸਿਰ ਦੇ ਭਾਰ ਜਾਵਾਂ। ਮੇਰਾ ਆਪਣਾ ਹਰਖੂ ਹੁੰਦਾ ਹੈ ਤੇ ਉਹਦੇ ਘਰੇ ਕੰਮ ਹੁੰਦਾ ਤਾਂ ਕੀ ਮੈਂ ਬੁਲਾਵੇ ਦੇ ਭਰੋਸੇ ਬੈਠੀ ਰਹਿੰਦੀ। ਮੇਰੇ ਵਾਸਤੇ ਜਿਹੋ ਜਿਹਾ ਹਰਖੂ, ਉਹੋ ਜਿਹਾ ਕਿਸ਼ੋਰੀ ਲਾਲ। ਅੱਜ ਹਰਖੂ ਨਹੀਂ ਹੈ, ਇਸੇ ਲਈ ਦੂਜਿਆਂ ਨੂੰ ਦੇਖ-ਦੇਖ ਕੇ ਮਨ ਭਰਮਾਉਂਦੀ ਰਹਿੰਦੀ ਹਾਂ। ਉਹ ਹਿਚਕੀਆਂ ਲੈਣ ਲੱਗੀ। ਸੁੱਕੇ ਪਾਪੜ ਇਕੱਠੇ ਕਰਦੇ-ਕਰਦੇ ਸੁਰ ਨੂੰ ਪੂਰਾ ਨਰਮ ਬਣਾ ਕੇ ਰਾਧਾ ਨੇ ਕਿਹਾ, ਤੂੰ ਵੀ ਗੱਲ ਨੂੰ ਕਿੱਥੋਂ ਕਿੱਥੇ ਲੈ ਗਈ। ਹੁਣ ਚੁੱਪ ਵੀ ਹੋ ਜਾ। ਚੰਗਾ ਦੇਖ, ਤੇਰੇ ਲਈ ਪਾਪੜ ਭੁੰਨ ਕੇ ਲਿਆਉਂਦੀ ਹਾਂ, ਖਾ ਕੇ ਦੱਸੀਂ ਕਿਹੋ ਜਿਹੇ ਨੇ। ਅਤੇ ਪਾਪੜ ਲੈ ਕੇ ਚਲੀ ਗਈ। ਕੋਈ ਹਫ਼ਤੇ ਬਾਅਦ ਭੂਆ ਬਹੁਤ ਖੁਸ਼ ਮਨ ਨਾਲ ਆਈ ਤੇ ਸਾਧੂ ਜੀ ਨੂੰ ਬੋਲੀ, ਸੁਣਦੇ ਹੋ, ਦਿਓਰ ਜੀ ਦੇ ਸਹੁਰਿਆਂ ਦੀ ਕਿਸੇ ਕੁੜੀ ਦਾ ਸੰਬੰਧ ਭਾਗੀਰਥੀ ਜੀ ਦੇ ਹੋਇਆ ਹੈ। ਉਹ ਸਾਰੇ ਇੱਥੇ ਆ ਕੇ ਵਿਆਹ ਕਰ ਰਹੇ ਨੇ। ਦਿਓਰ ਜੀ ਦੇ ਬਾਅਦ ਤਾਂ ਉਹਨਾਂ ਲੋਕਾਂ ਨਾਲ ਕੋਈ ਸੰਬੰਧ ਹੀ ਨਹੀਂ ਰਿਹਾ। ਫੇਰ ਵੀ ਹੈ ਤਾਂ ਕੁੜਮ ਹੀ। ਉਹ ਤਾਂ ਤੈਨੂੰ ਵੀ ਬਿਨਾਂ ਬੁਲਾਵੇ ਨਹੀਂ ਮੰਨਣਗੇ। ਕੁੜਮ ਨੂੰ ਆਖਰ ਕਿਵੇਂ ਛੱਡ ਸਕਦੇ ਨੇ? ਭੂਆ ਖੁਸ਼ ਹੋ ਕੇ ਹੱਸ ਪਈ। ਸਾਧੂ ਜੀ ਦੇ ਮਨ ਵਿਰੋਧ ਨੂੰ ਉਹਦੇ ਮਨ ਨੂੰ ਸੱਟ ਤਾਂ ਵੱਜੀ, ਫੇਰ ਵੀ ਉਹ ਖੁਸ਼ ਸੀ। ਇੱਧਰ-ਉੱਧਰ ਜਾ ਕੇ ਉਹ ਵਿਆਹ ਦੀਆਂ ਤਿਆਰੀਆਂ ਦੀ ਖ਼ਬਰ ਲਿਆਉਂਦੀ। ਅਖੀਰ ਇੱਕ ਦਿਨ ਉਹ ਇਹ ਵੀ ਸੁਣ ਆਈ ਕਿ ਉਹਨਾਂ ਦੇ ਕੁੜਮ ਇੱਥੇ ਆ ਗਏ। ਧੂਮ ਧੜੱਕੇ ਨਾਲ ਤਿਆਰੀਆਂ ਹੋ ਰਹੀਆਂ ਨੇ। ਸਾਰੀ ਬਰਾਦਰੀ ਨੂੰ ਦਾਵਤ ਦਿੱਤੀ ਜਾਏਗੀ। ਖੂਬ ਰੌਣਕਾਂ ਲੱਗਣ ਵਾਲੀਆਂ ਨੇ। ਦੋਵੇਂ ਹੀ ਪੈਸੇ ਵਾਲੇ ਨੇ। ਕੀ ਪਤਾ ਸਾਡੇ ਘਰ ਬੁਲਾਵਾ ਆਏਗਾ ਜਾਂ ਨਹੀਂ। ਦਿਓਰ ਜੀ ਨੂੰ ਮਰਿਆਂ 25 ਵਰ੍ਹੇ ਹੋ ਗਏ। ਉਹਦੇ ਬਾਅਦ ਤਾਂ ਕੋਈ ਸੰਬੰਧ ਹੀ ਨਹੀਂ ਰੱਖਿਆ। ਰੱਖੇ ਵੀ ਕੌਣ? ਇਹ ਕੰਮ ਤਾਂ ਮਰਦਾਂ ਦਾ ਹੁੰਦਾ ਹੈ। ਮੈਂ ਤਾਂ ਮਰਦ ਵਾਲੀ ਹੋ ਕੇ ਵੀ ਬੇਮਰਦ ਹੀ ਹਾਂ। ਇੱਕ ਹੌਂਕਾ ਉਹਦੇ ਦਿਲ 'ਚੋਂ ਨਿਕਲਿਆ, ਬਈ ਵਾਹ ਭੂਆ, ਤੇਰਾ ਨਾਂ ਕਿਵੇਂ ਨਹੀਂ ਹੋ ਸਕਦਾ? ਤੂੰ ਤਾਂ ਕੁੜਮਣੀ ਹੋਈ। ਦਿਓਰ ਚਾਹੇ ਨਾ ਰਹੇ, ਪਰ ਕਿਤੇ ਰਿਸ਼ਤਾ ਥੋੜ੍ਹੀ ਟੁੱਟ ਜਾਂਦਾ। ਦਾਲ ਪੀਸਦੀ ਗੁਆਂਢੋਂ ਬਹੂ ਬੋਲੀ, ਹੈਂ ਭੂਆ, ਨਾਂ ਹੈ। ਮੈਂ ਸਾਰੀ ਲਿਸਟ ਦੇਖ ਕੇ ਆਈ ਹਾਂ। ਵਿਧਵਾ ਨਣਦ ਬੋਲੀ। ਬੈਠੇ-ਬੈਠੇ ਹੀ ਦੋ ਕਦਮ ਅੱਗੇ ਖਿਸਕ ਕੇ ਭੂਆ ਨੇ ਬੜੇ ਉਤਸ਼ਾਹ ਨਾਲ ਪੁੱਛਿਆ, ਤੂੰ ਆਪਣੀਆਂ ਅੱਖਾਂ ਨਾਲ ਦੇਖ ਕੇ ਆਈ ਏਂ? ਨਾ। ਨਾਂ ਤਾਂ ਹੋਣਾ ਹੀ ਚਾਹੀਦਾ, ਪਰ ਮੈਂ ਸੋਚਿਆ ਕਿ ਕੀ ਪਤਾ ਅੱਜ-ਕੱਲ੍ਹ ਦੇ ਫੈਸ਼ਨ ਵਿੱਚ ਪੁਰਾਣੇ ਕੁੜਮਾਂ ਨੂੰ ਬੁਲਾਉਣਾ ਹੋਵੇ ਜਾਂ ਨਾ। ਭੂਆ ਦੋ ਪਲ ਰੁਕੀ, ਫੇਰ ਉੱਥੋਂ ਚੱਲ ਪਈ। ਆਪਣੇ ਘਰ ਵੱਲ ਜਾ ਕੇ ਸਿੱਧਾ ਰਾਧਾ ਦੇ ਕਮਰੇ ਵਿੱਚ ਪੁੱਜੀ। ਨੀ ਰਾਧਾ, ਤੂੰ ਜਾਣਦੀ ਐਂ ਕਿ ਨਵੇਂ ਫੈਸ਼ਨ ਵਿੱਚ ਕੁੜੀਆਂ ਦੇ ਵਿਆਹ ਵਿੱਚ ਕੀ ਦਿੱਤਾ ਜਾਂਦਾ?
ਕੁੜਮਾਂ ਦਾ ਮਾਮਲਾ ਹੈ, ਉਹ ਵੀ ਪੈਸੇ ਵਾਲੇ। ਖਾਲੀ ਹੱਥ ਜਾਵਾਂਗੀ ਤਾਂ ਚੰਗਾ ਨਹੀਂ ਲੱਗੇਗਾ। ਮੈਂ ਤਾਂ ਪੁਰਾਣੇ ਜ਼ਮਾਨੇ ਦੀ ਹਾਂ, ਤੂੰ ਹੀ ਦੱਸ ਕੀ ਕੀ ਦੇਵਾਂ? ਹੁਣ ਕੁਝ ਬਣਾਉਣ ਦਾ ਸਮਾਂ ਤਾਂ ਰਿਹਾ ਨਹੀਂ, 2 ਦਿਨ ਬਾਕੀ ਨੇ, ਸੋ ਕੁਝ ਬਣਿਆ ਬਣਾਇਆ ਹੀ ਖਰੀਦ ਲਿਆਈਂ। ਕੀ ਦੇਣਾ ਚਾਹੁੰਦੀ ਏਂ ਅੰਮਾ? ਗਹਿਣੇ, ਕੱਪੜੇ, ਸ਼ਿੰਗਾਰਦਾਨ ਜਾਂ ਕੋਈ ਹੋਰ ਚਾਂਦੀ ਦੀ ਚੀਜ਼? ਮੈਨੂੰ ਤਾਂ ਕੁਝ ਵੀ ਸਮਝ ਨਹੀਂ ਲੱਗਦੀ। ਜਿਹੜਾ ਕੁਝ ਕੋਲੇ ਹੈ ਤੈਨੂੰ ਲਿਆ ਕੇ ਦੇ ਦਿੰਦੀ ਹਾਂ। ਜੋ ਤੂੰ ਠੀਕ ਸਮਝੇ ਲੈ ਆਵੀਂ, ਬਸ ਮਖੌਲ ਨਹੀਂ ਉਡਾਉਣਾ ਚਾਹੀਦਾ। ਚੰਗਾ, ਦੇਖਾਂ ਪਹਿਲਾਂ ਰੁਪਏ ਕਿੰਨੇ ਨੇ। ਡਗਮਗਾਉਂਦੇ ਕਦਮਾਂ ਨਾਲ ਘਰ ਗਈ। ਦੋ ਤਿੰਨ ਕੱਪੜਿਆਂ ਦੀਆਂ ਗਠੜੀਆਂ ਹਟਾ ਕੇ ਇੱਕ ਛੋਟਾ ਜਿਹਾ ਬਕਸਾ ਕੱਢਿਆ। ਉਹਦਾ ਜਿੰਦਾ ਖੋਲ੍ਹਿਆ, ਇੱਧਰ-ਉੱਧਰ ਕਰਕੇ ਇੱਕ ਛੋਟੀ ਜਿਹੀ ਡੱਬੀ ਕੱਢੀ। ਬੜੇ ਯਤਨਾਂ ਨਾਲ ਉਹਨੂੰ ਖੋਲ੍ਹਿਆ। ਉਸ ਵਿੱਚ 7 ਰੁਪਏ ਦੇ ਕੁਝ ਭਾਣ ਸੀ ਅਤੇ ਇੱਕ ਅੰਗੂਠੀ ਪਈ ਸੀ। ਭੂਆ ਨੂੰ ਅੰਦਾਜ਼ਾ ਸੀ ਕਿ ਕੁਝ ਜ਼ਿਆਦਾ ਰੁਪਏ ਹੋਣਗੇ, ਪਰ ਜਦੋਂ ਸੱਤ ਹੀ ਨਿਕਲੇ ਤਾਂ ਸੋਚੀਂ ਪੈ ਗਈ। ਅਮੀਰ ਕੁੜਮਾਂ ਦੇ ਘਰ ਇੰਨੇ ਕੁ ਰੁਪਇਆਂ ਦੀ ਬਿੰਦੀ ਵੀ ਨਹੀਂ ਲੱਗੇਗੀ। ਉਹਦੀ ਨਜ਼ਰ ਅੰਗੂਠੀ 'ਤੇ ਗਈ। ਉਹ ਉਹਦੇ ਮੋਏ ਪੁੱਤ ਦੀ ਇੱਕੋ ਇੱਕ ਨਿਸ਼ਾਨੀ ਉਸ ਕੋਲ ਰਹਿ ਗਈ ਸੀ। ਵੱਡੇ-ਵੱਡੇ ਆਰਥਿਕ ਸੰਕਟਾਂ ਸਮੇਂ ਵੀ ਉਹ ਉਸ ਅੰਗੂਠੀ ਦਾ ਮੋਹ ਨਹੀਂ ਛੱਡ ਸਕੀ ਸੀ। ਅੱਜ ਵੀ ਇੱਕ ਵਾਰ ਉਸ ਨੂੰ ਚੁੱਕਦੇ ਹੋਏ ਉਹਦਾ ਦਿਲ ਧੜਕਿਆ। ਫੇਰ ਵੀ ਉਹਨੇ 5 ਰੁਪਏ ਅਤੇ ਇੱਕ ਅੰਗੂਠੀ ਪੱਲੇ ਨਾਲ ਬੰਨ੍ਹ ਲਈ, ਬਕਸੇ ਨੂੰ ਬੰਦ ਕੀਤਾ ਅਤੇ ਫਿਰ ਤੁਰ ਪਈ। ਪਰ ਇਸ ਵਾਰ ਉਸ ਦੇ ਮਨ ਦਾ ਉਤਸ਼ਾਹ ਕੁਝ ਠੰਡਾ ਪੈ ਗਿਆ ਸੀ ਅਤੇ ਪੈਰਾਂ ਦੀ ਰਫ਼ਤਾਰ ਕੁਝ ਸੁਸਤ ਪੈ ਗਈ ਸੀ। ਰਾਧਾ ਕੋਲ ਜਾ ਕੇ ਬੋਲੀ, "ਰੁਪਏ ਤਾਂ ਨਹੀਂ ਨਿਕਲੇ ਬਹੂ।" "ਆਉਣ ਵੀ ਕਿੱਥੋਂ, ਮੇਰੇ ਕਿਹੜਾ ਕਮਾਉਣ ਵਾਲਾ ਬੈਠਾ? ਉਸ ਕੋਠੜੀ ਦਾ ਕਿਰਾਇਆ ਆਉਂਦਾ ਹੈ, ਉਸ ਵਿੱਚੋਂ ਜਿਵੇਂ-ਤਿਵੇਂ ਦੋ ਪੈਸੇ ਦੀ ਰੋਟੀ ਨਿਕਲ ਆਉਂਦੀ ਹੈ।" ਉਹ ਰੋ ਪਈ। ਰਾਧਾ ਨੇ ਕਿਹਾ, "ਕੀ ਕਰਾਂ ਭੂਆ, ਅੱਜ-ਕੱਲ੍ਹ ਮੇਰਾ ਵੀ ਹੱਥ ਤੰਗ ਹੈ, ਨਹੀਂ ਤਾਂ ਮੈਂ ਹੀ ਦੇ ਦਿੰਦੀ। ਤੂੰ ਦੇਣ ਦੇ ਚੱਕਰ 'ਚ ਪੈਂਦੀ ਹੀ ਕਿਉਂ ਐ? ਅੱਜ-ਕੱਲ੍ਹ ਲੈਣ-ਦੇਣ ਦਾ ਰਿਵਾਜ ਹੀ ਚਲਾ ਗਿਆ ਹੈ।" "ਨਹੀਂ ਰਾਧਾ, ਕੁੜਮਾਂ ਦਾ ਕੰਮ ਹੈ। 25 ਸਾਲ ਹੋ ਗਏ ਤਾਂ ਵੀ ਉਹ ਭੁੱਲੇ ਨਹੀਂ ਅਤੇ ਮੈਂ ਖਾਲੀ ਹੱਥ ਜਾਵਾਂ? ਨਹੀਂ-ਨਹੀਂ, ਇਸ ਨਾਲੋਂ ਤਾਂ ਮੈਂ ਨਾ ਹੀ ਜਾਵਾਂ ਤਾਂ ਹੀ ਚੰਗਾ ਏ।" "ਤਾਂ ਜਾ ਹੀ ਨਾ। ਚਲੋ ਛੁੱਟੀ ਹੋਈ। ਇੰਨੇ ਲੋਕਾਂ ਵਿੱਚ ਕਿਹਨੂੰ ਪਤਾ ਲੱਗੂ ਕਿ ਆਈ ਜਾਂ ਨਹੀਂ।" ਰਾਧਾ ਨੇ ਸਾਰੀ ਸਮੱਸਿਆ ਦਾ ਸਿੱਧਾ ਜਿਹਾ ਹੱਲ ਦੱਸਦੇ ਹੋਏ ਕਿਹਾ, "ਬਹੁਤ ਬੁਰਾ ਮਨਾਉਣਗੇ। ਸਾਰੇ ਸ਼ਹਿਰ ਦੇ ਲੋਕ ਜਾਣਗੇ ਅਤੇ ਮੈਂ ਕੁੜਮਣੀ ਹੋ ਕੇ ਨਹੀਂ ਜਾਵਾਂਗੀ ਤਾਂ ਇਹੀ ਸਮਝਣਗੇ ਕਿ ਦਿਓਰ ਜੀ ਮਰੇ ਤਾਂ ਨਾਤਾ ਹੀ ਤੋੜ ਲਿਆ। ਨਹੀਂ-ਨਹੀਂ, ਤੂੰ ਇਹ ਅੰਗੂਠੀ ਵੇਚ ਹੀ ਦੇ।" ਉਹਨੇ ਪੱਲੇ ਦੀ ਗੰਢ ਖੋਲ੍ਹ ਕੇ ਇੱਕ ਪੁਰਾਣੇ ਜ਼ਮਾਨੇ ਦੀ ਅੰਗੂਠੀ ਰਾਧਾ ਦੇ ਹੱਥ 'ਤੇ ਰੱਖ ਦਿੱਤੀ। ਫਿਰ ਬੜੇ ਤਰਲੇ ਦੇ ਸੁਰ ਵਿੱਚ ਬੋਲੀ, "ਤੂੰ ਤਾਂ ਬਾਜ਼ਾਰ ਜਾਂਦੀ ਰਹਿੰਦੀ ਏਂ ਰਾਧਾ, ਇਹਨੂੰ ਵੇਚ ਦੇਵੀਂ ਅਤੇ ਜੋ ਕੁਝ ਠੀਕ ਸਮਝੇ ਖਰੀਦ ਲਵੀਂ। ਬਸ ਨੱਕ ਰਹਿ ਜਾਏ, ਇੰਨਾ ਖਿਆਲ ਰੱਖੀਂ।" ਗਲੀ ਵਿੱਚ ਭੂਆ ਦੇ ਵੰਗਾਂ ਵਾਲੇ ਦੀ ਆਵਾਜ਼ ਸੁਣੀ ਤੇ ਇੱਕਦਮ ਹੀ ਉਹਦੀ ਨਜ਼ਰ ਆਪਣੇ ਹੱਥ ਦੀਆਂ ਭੈੜੀਆਂ ਮੈਲੀਆਂ ਵੰਗਾਂ 'ਤੇ ਜਾ ਕੇ ਟਿਕ ਗਈ। ਕੱਲ੍ਹ ਕੁੜਮਾਂ ਦੇ ਜਾਣਾ ਹੈ, ਗਹਿਣੇ ਨਹੀਂ ਤਾਂ ਘੱਟੋ-ਘੱਟ ਕੱਚ ਦੀਆਂ ਵੰਗਾਂ ਤਾਂ ਚੰਗੀਆਂ ਪਾ ਲਵਾਂ।
ਪਰ ਇੱਕ ਨਾ ਦਿਸਣ ਵਾਲੀ ਸੰਗ ਨੇ ਉਹਦੇ ਕਦਮਾਂ ਨੂੰ ਰੋਕ ਲਿਆ। ਕੋਈ ਦੇਖ ਲਵੇਗਾ ਤਾਂ। ਪਰ ਦੂਜੇ ਹੀ ਪਲ ਆਪਣੀ ਕਮਜ਼ੋਰੀ 'ਤੇ ਜਿੱਤ ਪਾਉਂਦੀ ਉਹ ਪਿਛਲੇ ਦਰਵਾਜ਼ੇ 'ਤੇ ਪਹੁੰਚ ਗਈ ਅਤੇ 1 ਰੁਪਈਆ ਖਰਚ ਕੇ ਲਾਲ ਹਰੀਆਂ ਵੰਗਾਂ ਪਾ ਲਈਆਂ। ਪਰ ਸਾਰਾ ਦਿਨ ਹੱਥਾਂ ਨੂੰ ਸਾੜ੍ਹੀ ਦੇ ਪੱਲੇ ਨਾਲ ਢੱਕੀ ਫਿਰੀ। ਆਥਣੇ ਰਾਧਾ ਨੇ ਭੂਆ ਨੂੰ ਚਾਂਦੀ ਦੀ ਇੱਕ ਸੰਧੂਰਦਾਨੀ, ਇੱਕ ਸਾੜ੍ਹੀ, ਇੱਕ ਬਲਾਊਜ਼ ਦਾ ਕੱਪੜਾ ਲਿਆ ਕੇ ਦੇ ਦਿੱਤਾ। ਸਭ ਕੁਝ ਦੇਖ ਕੇ ਭੂਆ ਬਹੁਤ ਖੁਸ਼ ਹੋਈ ਅਤੇ ਇਹ ਸੋਚ-ਸੋਚ ਕੇ ਕਿ ਜਦੋਂ ਉਹ ਸਭ ਕੁਝ ਦੇ ਦੇਵੇਗੀ ਤਾਂ ਉਹਨਾਂ ਦੀ ਕੁੜਮ ਪੁਰਾਣੀਆਂ ਗੱਲਾਂ ਦੀ ਦੁਹਾਈ ਦੇ ਕੇ ਉਹਨਾਂ ਦੀ ਮਿਲਣਸਾਰਤਾ ਦੀ ਕਿੰਨੀ ਵਡਿਆਈ ਕਰੇਗੀ, ਉਹਨਾਂ ਦਾ ਮਨ ਖੁਸ਼ ਹੋਣ ਲੱਗਾ। ਅੰਗੂਠੀ ਵੇਚਣ ਦਾ ਦੁੱਖ ਵੀ ਜਾਂਦਾ ਰਿਹਾ। ਨੇੜੇ ਵਾਲੇ ਬਾਣੀਏ ਤੋਂ 1 ਆਨੇ ਦਾ ਪੀਲਾ ਰੰਗ ਲਿਆ ਕੇ ਉਹਨੇ ਸਾੜ੍ਹੀ ਰੰਗੀ। ਵਿਆਹ ਵਿੱਚ ਸਫੈਦ ਸਾੜ੍ਹੀ ਪਾ ਕੇ ਜਾਣਾ ਕੀ ਚੰਗਾ ਲੱਗੂ? ਰਾਤੀਂ ਸੁੱਤੀ ਤਾਂ ਮਨ ਕੱਲ੍ਹ ਵੱਲ ਦੌੜ ਰਿਹਾ ਸੀ। ਦੂਜੇ ਦਿਨ 9 ਵੱਜਦੇ ਵੱਜਦੇ ਖਾਣ ਦਾ ਕੰਮ ਮੁਕਾ ਲਿਆ। ਆਪਣੀ ਰੰਗੀ ਹੋਈ ਸਾੜ੍ਹੀ ਦੇਖੀ ਤਾਂ ਕੁਝ ਜਚੀ ਨਹੀਂ। ਫੇਰ ਰਾਧਾ ਕੋਲ ਪਹੁੰਚੀ, "ਕਿਉਂ ਰਾਧਾ, ਤੂੰ ਤਾਂ ਰੰਗੀ ਹੋਈ ਸਾੜ੍ਹੀ ਪਾਉਂਦੀ ਏਂ ਤਾਂ ਬੜੀ ਤਾਬ ਰਹਿੰਦੀ ਏ, ਚਮਕ ਰਹਿੰਦੀ ਏ। ਇਸ ਵਿੱਚ ਚਮਕ ਤਾਂ ਆਈ ਨਹੀਂ। ਤੂੰ ਮਾਵਾ ਜੋ ਨਹੀਂ ਲਾਇਆ ਅੰਮਾ? ਥੋੜ੍ਹਾ ਜਿਹਾ ਮਾਵਾ ਦੇ ਦਿੰਦੀ ਤਾਂ ਚੰਗਾ ਰਹਿੰਦਾ।" "ਹੁਣੇ ਦੇ ਲੈ, ਠੀਕ ਹੋ ਜਾਊ। ਬੁਲਾਵਾ ਕਦੋਂ ਦਾ ਹੈ?" "ਇਹਨਾਂ ਨਵੇਂ ਫੈਸ਼ਨ ਵਾਲਿਆਂ ਦਾ ਕੁਝ ਪੁੱਛ ਨਾ, ਐਨ ਮੌਕੇ 'ਤੇ ਬੁਲਾਵਾ ਆਉਂਦਾ ਹੈ। 5 ਵਜੇ ਦਾ ਮਹੂਰਤ ਹੈ, ਦਿਨ 'ਚ ਕਦੋਂ ਵੀ ਆ ਜਾਵੇਗਾ।" ਰਾਧਾ ਮਨ ਹੀ ਮਨ ਮੁਸਕਰਾ ਪਈ। ਭੂਆ ਨੇ ਸਾੜ੍ਹੀ 'ਤੇ ਮਾਵਾ ਲਗਾ ਕੇ ਸੁਕਾ ਦਿੱਤੀ। ਫੇਰ ਇੱਕ ਨਵੀਂ ਥਾਲੀ ਕੱਢੀ, ਆਪਣੀ ਜਵਾਨੀ ਦੇ ਦਿਨਾਂ ਵਿੱਚ ਬੁਣਿਆ ਹੋਇਆ ਕਰੋਸ਼ੀਏ ਦਾ ਇੱਕ ਛੋਟਾ ਜਿਹਾ ਮੇਜ਼-ਪੋਸ਼ ਕੱਢਿਆ। ਥਾਲੀ ਵਿੱਚ ਸਾੜ੍ਹੀ, ਸੰਧੂਰਦਾਨੀ, ਇੱਕ ਨਾਰੀਅਲ ਤੇ ਥੋੜ੍ਹੇ ਜਿਹੇ ਪਤਾਸੇ ਸਜਾਏ, ਫੇਰ ਜਾ ਕੇ ਰਾਧਾ ਨੂੰ ਦਿਖਾਇਆ। ਸਾਧੂ ਮਹਾਰਾਜ ਸਵੇਰ ਤੋਂ ਇਸ ਆਯੋਜਨ ਨੂੰ ਦੇਖ ਰਿਹਾ ਸੀ। ਉਹਨਾਂ ਨੇ ਕੱਲ੍ਹ ਤੋਂ ਲੈ ਕੇ ਅੱਜ ਤੱਕ 25 ਵਾਰ ਚੇਤਾਵਨੀ ਦਿੱਤੀ ਸੀ ਕਿ ਜੇ ਕੋਈ ਬੁਲਾਵਾ ਨਾ ਆਵੇ ਤਾਂ ਚਲੀ ਨਾ ਜਾਵੀਂ, ਨਹੀਂ ਤਾਂ ਠੀਕ ਨਹੀਂ ਹੋਵੇਗਾ। ਹਰ ਵਾਰ ਭੂਆ ਨੇ ਬੜੇ ਯਕੀਨ ਨਾਲ ਕਿਹਾ, "ਮੈਨੂੰ ਕਮਲੀ ਨਾ ਸਮਝ ਰੱਖਿਓ ਜੋ ਬਿਨਾਂ ਬੁਲਾਏ ਹੀ ਤੁਰ ਜਾਵਾਂਗੀ। ਗੁਆਂਢੀਆਂ ਦੀ ਨੰਦਾ ਆਪਣੀ ਅੱਖਾਂ ਨਾਲ ਸੱਦੇ ਦੀ ਲਿਸਟ ਦੇਖ ਕੇ ਆਈ ਹੈ। ਬੁਲਾਉਣਗੇ ਕਿਉਂ ਨਹੀਂ? ਸ਼ਹਿਰ ਵਾਲਿਆਂ ਨੂੰ ਬੁਲਾਉਣਗੇ, ਕੀ ਕੁੜਮਾਂ ਨੂੰ ਨਹੀਂ ਬੁਲਾਉਣਗੇ?" 3 ਵਜੇ ਦੇ ਕਰੀਬ ਭੂਆ ਨੂੰ ਅਣਮੰਨੇ ਭਾਵ ਨਾਲ ਛੱਤ 'ਤੇ ਇੱਧਰ-ਉੱਧਰ ਘੁੰਮਦੇ ਦੇਖ ਰਾਧਾ ਨੇ ਆਵਾਜ਼ ਦਿੱਤੀ, "ਗਈ ਨਹੀਂ ਭੂਆ?" ਇੱਕਦਮ ਭੂਆ ਨੇ ਤ੍ਰਿਭਕ ਹੋਏ ਪੁੱਛਿਆ, "ਕਿੰਨੇ ਵੱਜ ਗਏ ਰਾਧਾ? ਕੀ ਕਿਹਾ? 3? ਸਿਆਲਾਂ ਵਿੱਚ ਦਿਨਾਂ ਦਾ ਪਤਾ ਹੀ ਨਹੀਂ ਲੱਗਦਾ। ਵੱਜੇ 3 ਨੇ ਤੇ ਅਜੇ ਧੁੱਪ ਛੱਤ ਤੋਂ ਇਉਂ ਸਿਮਟ ਗਈ ਮੰਨੋ ਆਥਣ ਹੋ ਗਈ।" ਫੇਰ ਇੱਕਦਮ ਜਿਵੇਂ ਉਹਨੂੰ ਖ਼ਿਆਲ ਆਇਆ ਕਿ ਉਹ ਤਾਂ ਰਾਧਾ ਦੇ ਪ੍ਰਸ਼ਨ ਦਾ ਉੱਤਰ ਨਹੀਂ ਹੋਇਆ, ਤਾਂ ਜ਼ਰਾ ਠੰਡੇ ਸੁਰ ਵਿੱਚ ਬੋਲੀ, "ਮਹੂਰਤ 5 ਵਜੇ ਦਾ ਹੈ। ਜਾਵਾਂਗੀ ਤਾਂ 4 ਵਜੇ ਤੱਕ ਜਾਵਾਂਗੀ, ਅਜੇ ਤਾਂ 3 ਵੱਜੇ ਨੇ।" ਬੜੀ ਸਾਵਧਾਨੀ ਨਾਲ ਉਸਨੇ ਸੁਰ ਵਿੱਚ ਲਾਪਰਵਾਹੀ ਦਾ ਪੁੱਟ ਦਿੱਤਾ।
ਭੂਆ ਛੱਤ ਤੋਂ ਗਲੀ ਵਿੱਚ ਨਜ਼ਰ ਗੱਡੀ ਖੜ੍ਹੀ ਸੀ। ਉਹਨਾਂ ਦੇ ਪਿੱਛੇ ਹੀ ਰੱਸੀ 'ਤੇ ਸਾੜ੍ਹੀ ਫੈਲੀ ਹੋਈ ਸੀ, ਜਿਸ ਵਿੱਚ ਮਾਵਾ ਲੱਗਿਆ ਸੀ ਅਤੇ ਅਬਰਕ ਛਿੜਕਿਆ ਹੋਇਆ ਸੀ। ਅਬਰਕ ਦੇ ਬਿਖਰੇ ਹੋਏ ਕਣ ਰਹਿ ਰਹਿ ਕੇ ਧੁੱਪ ਵਿੱਚ ਚਮਕ ਰਹੇ ਸਨ। ਠੀਕ ਉਵੇਂ ਹੀ ਜਿਵੇਂ ਕਿਸੇ ਨੂੰ ਗਲੀ ਵਿੱਚ ਵੜਦਾ ਦੇਖ ਭੂਆ ਦਾ ਚਿਹਰਾ ਦਮਕ ਉੱਠਿਆ ਸੀ। 7 ਵਜੇ ਦੇ ਕੁਸਮੁਸੇ ਵਿੱਚ ਰਾਧਾ ਨੇ ਉੱਪਰ ਵੱਲ ਨੂੰ ਦੇਖਿਆ ਤੇ ਛੱਤ ਦੀ ਕੰਧ ਨਾਲ ਲੱਗੀ ਗਲੀ ਵੱਲ ਮੂੰਹ ਕਰੀ ਇੱਕ ਆਮ ਦਿਸ਼ਾ ਦਿਖਾਈ ਦਿੱਤੀ। ਉਹਦਾ ਮਨ ਭਰ ਆਇਆ। ਬਿਨਾਂ ਕੁਝ ਪੁੱਛੇ ਇੰਨਾ ਹੀ ਕਿਹਾ, "ਭੂਆ, ਠੰਡ ਵਿੱਚ ਖੜ੍ਹੀ-ਖੜ੍ਹੀ ਇੱਥੇ ਕੀ ਕਰ ਰਹੀ ਏਂ? ਅੱਜ ਰੋਟੀ ਨਹੀਂ ਬਣਾਏਂਗੀ ਕੀ? 7 ਵੱਜ ਗਏ।" ਇੱਕਦਮ ਨੀਂਦ 'ਚੋਂ ਜਾਗਦੇ ਹੋਏ ਭੂਆ ਨੇ ਪੁੱਛਿਆ, "ਕੀ ਕਿਹਾ, 7 ਵੱਜ ਗਏ?" ਫੇਰ ਜਿਵੇਂ ਖੁਦ ਨਾਲ ਹੀ ਬੋਲਦੇ ਹੋਏ ਪੁੱਛਿਆ, "7 ਕਿਵੇਂ ਵੱਜ ਸਕਦੇ ਨੇ? ਮਹੂਰਤ ਤਾਂ 5 ਵਜੇ ਦਾ ਸੀ।" ਫੇਰ ਇੱਕਦਮ ਹੀ ਸਾਰੀ ਸਥਿਤੀ ਨੂੰ ਸਮਝਦੇ ਹੋਏ ਸੁਰ ਨੂੰ ਸੰਜਮੀ ਬਣਾ ਕੇ ਬੋਲੀ, "ਉਹ ਰੋਟੀ ਦਾ ਕੀ ਐ, ਹੁਣੇ ਬਣਾ ਲੈਂਦੀ ਆਂ। ਦੋ ਜਣਿਆਂ ਨੇ ਤਾਂ ਖਾਣਾ ਹੈ, ਕੀ ਖਾਣਾ ਤੇ ਕੀ ਪਕਾਉਣਾ।" ਫੇਰ ਉਹਨਾਂ ਨੇ ਸੁੱਕ ਗਈ ਸਾੜ੍ਹੀ ਨੂੰ ਉਤਾਰਿਆ, ਥੱਲੇ ਜਾ ਕੇ ਉਹਦੀ ਤਹਿ ਕੀਤੀ, ਹੌਲੀ-ਹੌਲੀ ਹੱਥਾਂ ਦੀਆਂ ਵੰਗਾਂ ਖੋਲ੍ਹੀਆਂ, ਥਾਲੀ ਵਿੱਚ ਸਜਿਆ ਹੋਇਆ ਸਾਰਾ ਸਮਾਨ ਚੁੱਕਿਆ ਤੇ ਸਾਰੀਆਂ ਚੀਜ਼ਾਂ ਬੜੇ ਯਤਨ ਨਾਲ ਇਕਲੌਤੇ ਸੰਦੂਕ ਵਿੱਚ ਜਾ ਰੱਖੀਆਂ ਅਤੇ ਫਿਰ ਬੜੇ ਬੁਝੇ ਹੋਏ ਦਿਲ ਨਾਲ ਅੰਗੀਠੀ ਜਲਾਉਣ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।